ਕਾਂਗਰਸ ਦੀ ਜਿਹੜੀ ਲੇਡੀ ਸੀ ਕਾਗਜ਼ ਭਰਨ ਜਾ ਰਹੀ ਸੀ, ਉਹਦੇ ਕਾਗਜ਼ ਪਾੜ ਤੇ। ਉੱਥੇ ਗੱਲ ਕਰੀਏ, ਕਾਗਜ਼ ਪਾੜਨ ਦੀ ਵੀਡੀਓ ਵੀ ਹੁਣ ਸਾਹਮਣੇ ਆ ਚੁੱਕੀ ਹੈ, ਫੋਟੋਆਂ ਵੀ ਆ ਗਈਆਂ ਨੇ, ਕਿਵੇਂ ਦੇਖ ਰਹੇ ਹੋ?
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ।
ਜਦੋਂ ਹੁਣ ਐਸਐਸਪੀ ਸਾਹਿਬ ਦੀ ਵਾੜੀ ਆ ਗਈ ਵੀ ਘਰਾਂ ਤੋਂ ਨਿਕਲਣ ਦੇਣੇ, ਇੱਥੇ ਦਾ ਫਾਰਮ ਭਰਨੇ ਬਹੁਤ ਸੁਖਾਲੇ ਗੱਲ ਹੈ। ਹੁਣ ਤਾਂ ਕੈਂਡੀਡੇਟ ਉੱਥੋਂ ਨਹੀਂ ਆਣ ਦੇ ਰਹੇ। ਹੁਣ ਤਾਂ ਸਾਡੇ ਕਈ ਕੈਂਡੀਡੇਟਾਂ ਨੂੰ ਘਰਾਂ ਤੋਂ ਨਹੀਂ ਨਿਕਲਣ ਦੇ ਦਿੱਤਾ ਜਾ ਰਿਹਾ, ਉਹਨਾਂ ਨੂੰ ਘਰੇ ਘੇਰਿਆ ਜਾ ਰਿਹਾ। ਪਟਿਆਲਾ ਪੁਲਿਸ ਜਿਹੜੀ ਕਰ ਰਹੀ ਹੈ, ਮੈਂ ਸਮਝਦਾ ਕਿ ਮੰਦਭਾਗਾ, ਇਹ ਲੋਕਤੰਤਰ ਦਾ ਘਾਣ ਆ। ਹਲਕਾ ਘਨੌਰ ਦੇ ਵੋਟਰਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਧੋਖਾ।
ਅੰਗਰੇਜ਼ਾਂ ਜਦੋਂ ਆਜ਼ਾਦੀ ਹੋਈ ਸੀ ਤਾਂ ਵੋਟ ਦਾ ਤੇ ਚੋਣ ਲੜਨ ਦਾ ਅਧਿਕਾਰ ਦਿੱਤੇ ਗਏ ਸੀ, ਸਾਰੇ ਭਾਰਤ 'ਚ ਬਣੇ ਨੇ, ਪਰ ਪੰਜਾਬ 'ਚ ਇਹੋ ਜਿਹੀ ਹਰਕਤ।
ਆ ਜਿਹੜੇ ਕੱਟੜ ਇਮਾਨਦਾਰ ਪਾਰਟੀ, ਟਰਾਲੀ ਚੋਰ ਮਹਿਕਮਾ, ਫੋਨ ਚੋਰ ਮਹਿਕਮਾ ਜਿਹੜਾ, ਇਹ ਤਾਂ ਅੰਗਰੇਜ਼ਾਂ ਨੂੰ ਵੀ ਟੱਪ ਗਿਆ। ਤਾਂ
ਦੇਖੋ, ਆਮ ਆਦਮੀ ਪਾਰਟੀ ਦੇ ਗੁੰਡੇ ਕੱਲ ਅੰਦਰ ਸੀਗੇ, ਅੱਜ ਮੈਂ ਦੇਖ ਰਿਹਾ ਸਾਡੇ ਕੈਂਡੀਡੇਟ ਜਿਨ੍ਹਾਂ ਦੇ ਕੱਲ ਪੇਪਰ ਉਹਨਾਂ ਨੇ ਪਾੜੇ ਸੀ, ਅੱਜ ਸਾਡੇ ਦੁਬਾਰਾ ਅਸੀਂ ਉਹ ਕੈਂਡੀਡੇਟ ਅੰਦਰ ਭੇਜੇ ਨੇ। ਪਰ ਇਦਾਂ ਦੇ ਹਾਲਾਤ ਘਨੌਰ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖੇ ਨੇ ਜੋ ਹਾਲਾਤ ਹੁਣ ਬਣੇ ਹੋਏ ਨੇ।
K R G T V ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਦੇ ਘਨੌਰ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਸਰਬਜੀਤ ਸਿੰਘ ਝਿੰਜਰ ਜੀ ਸਾਡੇ ਨਾਲ ਮੌਜੂਦ ਨੇ। ਝਿੰਜਰ ਸਾਹਿਬ, ਹੁਣੇ ਰੌਲਾ ਪੈ ਗਿਆ ਕਿ ਕਾਂਗਰਸ ਦੀ ਜਿਹੜੀ ਲੇਡੀ ਸੀ ਕਾਗਜ਼ ਭਰਨ ਜਾ ਰਹੀ ਸੀ, ਉਹਦੇ ਕਾਗਜ਼ ਪਾੜ ਤੇ। ਉੱਥੇ ਗੱਲ ਕਰੀਏ, ਕਾਗਜ਼ ਪਾੜਨ ਦੀ ਵੀਡੀਓ ਵੀ ਹੁਣ ਸਾਹਮਣੇ ਆ ਚੁੱਕੀ ਹੈ, ਫੋਟੋਆਂ ਵੀ ਆ ਗਈਆਂ ਨੇ, ਕਿਵੇਂ ਦੇਖ ਰਹੇ ਹੋ?
ਜਦੋਂ ਹੁਣ ਐਸਐਸਪੀ ਸਾਹਿਬ ਦੀ ਵਾੜੀ ਆ ਗਈ ਵੀ ਘਰਾਂ ਤੋਂ ਨਿਕਲਣ ਦੇਣੇ, ਇੱਥੇ ਦਾ ਫਾਰਮ ਭਰਨੇ ਬਹੁਤ ਸੁਖਾਲੇ ਗੱਲ ਹੈ। ਹੁਣ ਤਾਂ ਕੈਂਡੀਡੇਟ ਉੱਥੋਂ ਨਹੀਂ ਆਣ ਦੇ ਰਹੇ। ਹੁਣ ਤਾਂ ਸਾਡੇ ਕਈ ਕੈਂਡੀਡੇਟਾਂ ਨੂੰ ਘਰਾਂ ਤੋਂ ਨਹੀਂ ਨਿਕਲਣ ਦੇ ਦਿੱਤਾ ਜਾ ਰਿਹਾ, ਉਹਨਾਂ ਨੂੰ ਘਰੇ ਘੇਰਿਆ ਜਾ ਰਿਹਾ। ਇੱਥੇ ਤੱਕ ਹਾਲਾਤ ਬਣੇ ਕਿ ਕੈਂਡੀਡੇਟਾਂ ਨੂੰ ਰਸਤੇ ਦੇ ਵਿੱਚ ਭਜਾਇਆ ਜਾ ਰਿਹਾ ਗੱਡੀਆਂ ਲਾ ਲਾ ਕੇ। ਮਤਲਬ ਇਹ ਨੰਗਾ ਨਾਚ ਜਿਹੜਾ ਪਟਿਆਲਾ ਪੁਲਿਸ ਜਿਹੜੀ ਕਰ ਰਹੀ ਹੈ, ਮੈਂ ਸਮਝਦਾ ਕਿ ਮੰਦਭਾਗਾ, ਇਹ ਲੋਕਤੰਤਰ ਦਾ ਘਾਣ ਆ। ਹਲਕਾ ਘਨੌਰ ਦੇ ਵੋਟਰਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਧੋਖਾ, ਜਿਹੜਾ ਕਿ ਮੈਂ ਸਮਝਦਾ ਕਿ ਬੜਾ ਮੰਦਭਾਗਾ।
ਅੰਗਰੇਜ਼ਾਂ ਜਦੋਂ ਆਜ਼ਾਦੀ ਹੋਈ ਸੀ ਤਾਂ ਵੋਟ ਦਾ ਤੇ ਚੋਣ ਲੜਨ ਦਾ ਅਧਿਕਾਰ ਦਿੱਤੇ ਗਏ ਸੀ, ਸਾਰੇ ਭਾਰਤ 'ਚ ਬਣੇ ਨੇ, ਪਰ ਪੰਜਾਬ 'ਚ ਇਹੋ ਜਿਹੀ ਹਰਕਤਾਂ ਕਿਉਂ?
ਮੈਂ ਕਿਹਾ ਜੀ, ਅੰਗਰੇਜ਼ਾਂ ਨੇ ਵੀ ਇੰਨਾ ਧੱਕਾ ਨਹੀਂ ਕਰਿਆ, ਉਹਨੇ ਤਾਂ ਅੰਗਰੇਜ਼ਾਂ ਨੂੰ ਵੀ ਟੱਪ ਗਏ। ਆ ਜਿਹੜੇ ਕੱਟੜ ਇਮਾਨਦਾਰ ਪਾਰਟੀ, ਟਰਾਲੀ ਚੋਰ ਮਹਿਕਮਾ, ਫੋਨ ਚੋਰ ਮਹਿਕਮਾ ਜਿਹੜਾ, ਇਹ ਤਾਂ ਅੰਗਰੇਜ਼ਾਂ ਨੂੰ ਵੀ ਟੱਪ ਗਿਆ। ਤਾਂ
ਹੁਣ ਕੀ ਲੱਗਦਾ ਹੈ, ਕਿਵੇਂ ਦੇਖੀ ਜਾਏਗੀ? ਕਿਉਂਕਿ ਅਕਾਲੀ ਦਲ ਦੇ ਹੁਣ ਅੱ- ਅੱਗੇ ਲੀਡਰਾਂ ਨੂੰ ਨਹੀਂ ਭਰਨ ਦੇ ਰਹੇ ਚੋਣਾਂ, ਤੁਹਾਨੂੰ ਵੀ ਨਹੀਂ ਭਰਨ ਦੇ ਰਹੇ, ਤੁਸੀਂ ਆਏ ਪਏ ਹੋ, ਸੁਖਬੀਰ ਬਾਦਲ ਜੀ ਵੀ ਕਹਿ ਰਹੇ ਸੀ ਕਿ ਅੱਜ ਪਟਿਆਲੇ ਪਹੁੰਚ ਸਕਦੇ ਨੇ ਉਹ। ਕੀ ਇਹੋ ਜਿਹਾ ਧੱਕਾ? ਉੱਤੋਂ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਪ੍ਰਸ਼ਾਸਨ ਵੀ ਨਹੀਂ ਕੁਝ ਕਰ ਰਿਹਾ।
ਪ੍ਰਸ਼ਾਸਨ ਨੇ ਹੁਣ ਕੀ ਕਰਨਾ ਹੈ ਜਦੋਂ ਜਦੋਂ ਐਸਐਸਪੀ ਸਾਹਿਬ ਦੀ ਵਾੜੀ ਪ੍ਰਧਾਨ ਸਾਹਿਬ ਪਾਈ ਬੈਠੇ ਨੇ ਪੇਜ ਤੇ, ਜਦੋਂ ਉਹੀ ਕਹਿੰਦੇ ਨੇ ਕਿ ਭਾਈ ਘਰੋਂ ਘਰੀ ਸਾਂਭ ਲਓ, ਇੱਥੇ ਭੇਜੋ, ਆਉਣ ਹੀ ਨਾ ਦਿਓ, ਫਿਰ ਹੁਣ ਪਿੱਛੇ ਕੀ ਰਹਿ ਗਿਆ?
ਮਤਲਬ
ਜਦੋਂ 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 ਕਹਿੰਦੇ ਰਾਜਾ ਹੀ ਪਰਜਾ ਨੂੰ ਮਾਰਨ ਤੇ ਉਤਰ ਜਾ, ਫਿਰ ਬਚਾਊ ਕੌਣ? ਹੁਣ ਉਹ ਕੰਮ ਹੈ ਵੀ ਐਸਐਸਪੀ ਸਾਹਿਬ ਨੇ ਤਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਸਾਰਾ ਰੱਖਣਾ ਸੀ ਮਾਹੌਲ ਬਣਾ ਕੇ।
ਮਤਲਬ
ਜੇ ਹੁਣ ਉਹੀ ਕਹਿ ਰਹੇ ਨੇ ਕਿ ਭਾਈ ਫੱਟੇ ਚੱਕ ਦੋ, ਮੈਂ ਖੜਾ, ਤੁਹਾਡੀਆਂ ਰਿਪੋਰਟਾਂ ਸਹੀ ਬਣਾ ਦੂੰਗਾ, ਪਿੱਛੇ ਕਿਹਦਾ ਫੇਰ ਦੇਖੋ ਗੱਲ।
ਚੋਣ ਕਰਾਉਣ ਦਾ ਕੰਮ ਤਾਂ ਇਲੈਕਸ਼ਨ ਕਮਿਸ਼ਨ ਦਾ ਹੁੰਦਾ, ਮੇਨ ਇਲੈਕਸ਼ਨ ਕਮਿਸ਼ਨ ਦਾ ਹੋਗਾ, ਉਹ ਕੀ ਕਰ ਰਹੀ ਹੈ?
ਹੁਣ ਇਲੈਕਸ਼ਨ ਕਮਿਸ਼ਨ ਵੀ ਬਸ ਪਤਾ ਨਹੀਂ, ਉਹ ਤਾਂ ਦੇਖ ਹੀ ਰਹੀ ਹੈ ਬਸ, ਹੋਰ ਕੁਝ ਨਹੀਂ ਕਰ ਰਹੀ।
ਤੇ ਆਖਰੀ ਸਵਾਲ ਹੈ ਮੇਰਾ, ਹੁਣ ਕਿਵੇਂ ਦੇਖਿਆ ਜਾਊਗਾ ਕਿ ਅੱਗੇ ਤੁਹਾਡਾ ਸੰਘਰਸ਼, ਕਿਉਂਕਿ ਚੋਣਾਂ ਤਾਂ ਲੜਨ ਨਹੀਂ ਦੇ ਰਹੇ, ਡਰ ਹੈ ਇਹਨਾਂ ਨੂੰ ਅਕਾਲੀ ਜਿੱਤ ਜਾਣਗੇ, ਕਾਂਗਰਸ ਜਿੱਤ ਜਾਣਗੇ, ਕੋਈ ਹੋਰ ਜਿੱਤਣਗੇ।
ਉਹ ਇਹਨਾਂ ਦੇ ਪੱਲੇ- ਇਹਨਾਂ ਦੇ ਪੱਲੇ ਕੁਝ ਨਹੀਂ, ਵੋਟ ਹੀ ਨਹੀਂ ਪੈਣੀ, ਟਰੰਕੀਆਂ ਖਾਲੀ ਨਿਕਲਣਗੀਆਂ ਪਿੰਡਾਂ ਚੋਂ, ਤੁਸੀਂ ਦੇਖਿਓ ਤੁਸੀਂ ਗੱਲ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਸਰਬਜੀਤ ਸਿੰਘ ਝਿੰਜਰ ਸੀ ਤੇ ਉੱਥੇ ਇੱਕ ਵਾਰ ਫਿਰ ਮਾਹੌਲ ਗਰਮਾਉਂਦਾ ਨਜ਼ਰ ਆ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ। ਸੋ ਬੀਜੇਪੀ ਦੇ ਇੱਕ ਆਗੂ ਸੀ ਜਿਨ੍ਹਾਂ ਦੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਉਹਨਾਂ ਦੇ ਵੀ ਕਾਗਜ਼ ਪਾੜਤੇ ਸੀ। ਸੋ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿਕਾਸ ਸ਼ਰਮਾ।
ਸ਼ਰਮਾ ਜੀ, ਕੱਲ ਤੁਹਾਡੇ ਕਾਗਜ਼ ਪਾੜਤੇ ਸੀ, ਤੁਹਾਡੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਅੱਜ ਫਿਰ ਤੁਸੀਂ ਆਏ ਹੋ, ਕਹਿੰਦੇ ਕਾਂਗਰਸ ਦੇ ਅੰਦਰ ਕਾਗਜ਼ ਪਾੜਤੇ, ਕਿਵੇਂ ਦੇਖ ਰਹੇ ਹੋ?
ਦੇਖੋ, ਆਮ ਆਦਮੀ ਪਾਰਟੀ ਦੇ ਗੁੰਡੇ ਕੱਲ ਅੰਦਰ ਸੀਗੇ, ਅੱਜ ਮੈਂ ਦੇਖ ਰਿਹਾ ਸਾਡੇ ਕੈਂਡੀਡੇਟ ਜਿਨ੍ਹਾਂ ਦੇ ਕੱਲ ਪੇਪਰ ਉਹਨਾਂ ਨੇ ਪਾੜੇ ਸੀ, ਅੱਜ ਸਾਡੇ ਦੁਬਾਰਾ ਅਸੀਂ ਉਹ ਕੈਂਡੀਡੇਟ ਅੰਦਰ ਭੇਜੇ ਨੇ। ਪਰ ਇਦਾਂ ਦੇ ਹਾਲਾਤ ਘਨੌਰ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖੇ ਨੇ ਜੋ ਹਾਲਾਤ ਹੁਣ ਬਣੇ ਹੋਏ ਨੇ। ਇੰਨੀ ਗੁੰਡਾਗਰਦੀ, ਇੰਨੀ ਧੱਕੇਸ਼ਾਹੀ, ਅੱਜ ਤਾਂ ਇਹ ਹਾਲਾਤ ਨੇ ਕਿ ਕੈਂਡੀਡੇਟਾਂ ਨੂੰ ਇੰਨੇ ਦਬਕੇ, ਇੰਨਾ ਪ੍ਰੈਸ਼ਰ ਕੀਤਾ ਜਾ ਰਿਹਾ ਹੈ ਵੀ ਜੇ ਘਰੋਂ ਬਾਹਰ ਨਿਕਲੇ ਤੁਹਾਡੇ ਤੇ ਪਰਚਾ ਹੋ ਜਾਊਗਾ, ਤੁਹਾਡੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਇਹਨਾਂ ਦਾ ਗੁੰਡਾਗਰਦੀ ਦਾ ਇੰਨਾ ਨੰਗਾ ਨਾਚ ਕਦੇ ਨਹੀਂ ਦੇਖਿਆ ਅੱਜ ਤੋਂ ਪਹਿਲਾਂ ਜਿਹੜਾ ਇਹ ਹੁਣ ਚੱਲ ਰਿਹਾ ਹੈ।
ਇੱਕ ਆਡੀਓ ਵੀ ਵਾਇਰਲ ਹੋ ਰਹੀ, ਤੁਹਾਨੂੰ ਦੇਖਿਆ ਬਾਦਲ ਸਾਹਿਬ ਨੇ ਪਾਈ ਹੋਈ ਹੈ, ਹੁਣ ਕਿਵੇਂ ਦੇਖਦੇ ਹੋ ਚੀਜ਼ ਨੂੰ?
ਤੁਹਾਡੇ ਸਾਹਮਣੇ ਹੀ ਹੈ ਜੀ ਜਿਹੜੀ ਆਡੀਓ ਵਾਇਰਲ ਹੋਈ ਹੈ, ਇਹ ਇਹ ਸ਼ਰੇਆਮ ਬੜਾ ਧੱਬਾ ਇਹ ਪੰਜਾਬ ਪੁਲਿਸ ਤੇ।
ਧੰਨਵਾਦ। ਸੋ ਬਿਲਕੁਲ ਦੇਖ ਸਕਦੇ ਹੋ, ਇੱਕ ਵਾਰ ਫਿਰ ਤੋਂ ਮਾਹੌਲ ਗਰਮਾਉਂਦਾ ਨਜ਼ਰ ਆ ਰਿਹਾ, ਕੈਂਡੀਡੇਟ ਆ ਰਹੇ ਨੇ ਤੇ ਉਹਨਾਂ ਨੂੰ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੰਦਰੋਂ ਹੀ ਅੰਦਰੋਂ ਕਾਗਜ਼ ਪੱਟਦੇ ਨਜ਼ਰ ਆ ਰਹੇ ਨੇ। ਸੋ ਇਹ ਦੇਖਣਾ ਹੋਵੇਗਾ ਕਿ ਮਾਹੌਲ ਕਿਵੇਂ ਹੁੰਦਾ, ਕਿਉਂਕਿ ਮਾਹੌਲ ਕਿਤੇ ਨਾ ਕਿਤੇ ਤਣਾਅਪੂਰਨ ਬਣਿਆ ਪਿਆ। ਇੱਕ ਪਾਸੇ ਸਰਬਜੀਤ ਝਿੰਜਰ ਪਹੁੰਚੇ ਪਏ ਨੇ, ਇੱਕ ਪਾਸੇ ਸਾਬਕਾ ਕਾਂਗਰਸ ਦੇ ਐਮਐਲਏ ਪਹੁੰਚੇ ਪਏ ਨੇ, ਦੂਸਰੇ ਹੋਰ ਬੀਜੇਪੀ ਦੇ ਆਗੂ ਪਹੁੰਚੇ ਪਏ ਨੇ, ਪਰ ਕਾਗਜ਼ ਇਹਨਾਂ ਨੂੰ ਭਰਨ ਨਹੀਂ ਦਿੱਤੇ ਜਾ ਰਹੇ। ਜੇ ਅੰਦਰ ਜਾ ਰਹੇ ਨੇ ਤਾਂ ਕਾਗਜ਼ ਫਟ ਰਹੇ ਨੇ, ਵੀਡੀਓ ਵੀ ਸਾਹਮਣੇ ਆ ਰਹੀ। ਸੋ ਦੇਖਣਾ ਹੋਵੇਗਾ ਹੋਰ ਕੀ ਅੱਗੇ ਬਣਦਾ। ਹੋਰ ਵੀ ਅਪਡੇਟ ਲਈ ਬਣੇ ਰਹੋ K R G T V ਦੇ ਨਾਲ।